ਲੈ ਫਿਰ।
ਇਹਦਾ 25,500 ਦੀਆਂ।
ਲਓ ਜੀ, ਬੱਕਰੀ ਦਾ ਸੌਦਾ ਹੋਣ ਲੱਗਿਆ।
ਬਾਈ, ਕਿੰਨੇ ਦਿਨਾ ਬਾਈ, ਕਿੰਨੇ ਦਿਨ
ਖਾਣਾ ਖੁੱਲਾ ਕਰੋ ਬਾਈ।
ਵੀਰੇ, ਇੱਧਰਲੇ ਪਾਸੇ ਆ ਤੂੰ।
60,000 ਰੁਪਏ ਮੰਗਿਆ ਬਾਈ।
ਮੁੱਲ ਕੱਚੇ ਨਾਲ ਨਹੀਂ ਮੰਗਦੇ ਰਾਜੂ ਆਪਾਂ ਵੀ।
ਇਸ ਵਾਲਾ ਤੂੰ।
ਕੇਸ ਵੱਡਾ ਬਹੁਤ ਆ।
ਲਵੇ ਲੱਗੇ ਗੱਲ ਕੋਈ ਦੇਣੀ ਕਿੰਨੀ ਛੋਟੇ ਭਾਈ।
ਤੂੰ ਲਾ ਲਵੇ ਹੁਣ।
ਆ ਮੁੱਤਾ ਬਿੰਦਕ ਹੋ ਗਿਆ, ਤੂੰ ਕਹਿੰਦਾ ਸੀ 28 ਮੰਗਦਾ ਬਾਈ।
ਮੈਂ ਤਾਂ
45 ਕਹਿੰਦਾ।
45।
45, 45, ਹਾਂ 45।
ਹਾਂ, ਦੋਨਾਂ ਦਾ 45।
ਵੀ 45 ਦੀ ਦੇਣੀ ਆ ਕਹਿੰਦਾ।
ਇਹਨੇ ਵੀ 25 ਸਾਬੇ
ਮਗਰ ਕੀ ਹੈ ਵੀਰੇ ਬੱਚਿਆਂ ਦੇ?
ਬੱਕਰਾ ਵੀਰੇ।
ਬੱਕਰਾ, ਬੱਕਰਾ।
ਬਾਈ, ਕਿੱਥੇ ਹੋ?
ਹਾਂ, ਬੋਲ।
ਲਓ ਜੀ ਵੀਰ ਜੀ, ਬੱਕਰੀ ਦੇਖ ਸਕਦੇ ਹੋ ਤੁਸੀਂ।
ਮੈਨੂੰ ਤਾਂ ਲੱਗਦਾ ਕੇਸ ਦੂਰ ਹੈ ਜੀ।
ਕੇਸ ਲਾ ਖਿੱਚ ਕੇ ਲਵੇ ਇਹਨੂੰ ਨਮੇੜ ਮਰਾਂ।
ਪਹਿਲ ਇਹਦੀ ਹੈ ਜਿਹੜਾ ਲੈ ਰਿਹਾ।
ਇਸੇ ਬੱਕਰੀ ਤੇ ਮੈਚ ਫਸਿਆ।
ਖੜ ਜਾ, ਇਹੀ।
ਬੋਲਦੇ ਅਸੀਂ।
ਬੋਲ ਬੋਲ।
45 ਤੋਂ ਘੱਟ ਤਾਂ ਨਹੀਂ ਦਿੰਦੇ।
26,000 ਨੂੰ ਦੇਣੀ ਆ?
ਨਾ ਜੀ।
26.5 ਨੂੰ ਦੇਣੀ ਆ? 27 ਨੂੰ ਦੇਣੀ ਆ? 28 ਨੂੰ ਦੇਣੀ ਆ? ਲੈ ਵੇਚ ਲੈ ਕਿਹਨੂੰ ਮਰਜ਼ੀ।
ਚਲੋ ਜੀ।
ਹੋਰ ਲੈਣੀ ਹੈ ਕਿਸੇ ਨੇ? ਓਏ, ਹੋਰ ਲੈਣੀ ਹੈ?
ਕਿਆ ਮਨ ਹੈਗਾ ਕੋਈ ਹੋਰ? ਹੱਥ ਖੜਾ ਕਰੋ ਬਾਈ ਓਏ।
ਕਰੋ ਹੱਥ ਖੜਾ, ਕਿਹਦਾ ਹੋਰ ਆਉਂਦਾ ਬਾਈ?
ਹੱਥ ਖੜਾ ਕਰੋ ਬਾਈ।
28,000 ਤੋਂ।
ਨਹੀਂ ਹੁੰਦਾ ਫਿਰ।
28,000 ਲੱਗ ਚੁੱਕਿਆ ਬਾਈ ਬੱਕਰੀ ਦੇ ਉੱਤੇ।
ਨਹੀਂ ਲੈਂਦੇ।
ਮੈਂ ਲਵਾਂ।
ਤੂੰ ਨਾ ਖੜਾ ਹੋ ਨਾ, ਹੁਣ ਕਿਹੜਾ ਬੋਲੂ ਡੰਡਾ ਲਾ ਖਾਊ।
ਮੈਂ ਲਊ। ਚੱਕ ਆਪਣੀ ਲੋਈ।
ਉਹਦੇ ਫੜਾ ਲੋਈ ਜੀ, ਹੁਣ ਤੂੰ ਲੱਗੇ
ਗੱਲ ਸੁਣ ਬਾਈ, ਬੱਕਰੀ ਵੇਚਣੀ ਹੈ, ਲੀ ਤੇ ਆ ਜਾ।
ਲੀ ਤੇ ਸਹੀ ਹੈ।
ਨਹੀਂ, ਲਈ ਤੇ ਨਹੀਂ ਹੈਗਾ, ਦੂਰ ਆ।
ਇਹ ਤਾਂ ਬਾਈ ਨਜਾਇਜ਼।
ਲੀ ਤੇ ਆ ਜਾ ਵੀ ਕਿੰਨੇ ਦੀ ਦੇਣੀ ਹੈ?
ਆਪਣਾ ਬਣ ਜੂ।
ਅੱਛਾ ਹੈ ਬਾਈ, ਖੁੱਲਾ ਹੋ ਜਾ ਬਾਬਾ।
ਬਾਬਾ, ਪਿੱਛੇ ਹਟ ਜਾਂਦਾ ਆ।
ਖੁੱਲਾ ਕਰ ਦੋ।
ਪਿੱਛੇ ਪਿੱਛੇ ਉਹ ਪਿੱਛੇ ਹੋ ਮਾਰੇ, ਪਿੱਛੇ ਹੋ।
ਖੁੱਲੇ ਹੋ ਜਾ। ਵੇਚਣੀ ਹੋਣੀ।
ਮਗਰ ਹੋ ਜਾ ਬਾਈ ਇੱਧਰ ਨੂੰ ਮਾੜਾ ਜਿਹਾ।
ਨਾ, ਵੇਚਣੀ ਆ।
ਵੇਚਣ
ਵੇਚਣ ਵਾਸਤੇ।
ਵੇਚਣ ਵਾਲਾ ਮੁੱਲ ਕਰ।
ਵੇਚਣ ਵਾਸਤੇ ਲੈ ਕੇ ਆਇਆ।
ਵੇਚਣ ਵਾਲਾ ਮੁੱਲ ਕਰ ਵੀਰੇ।
ਕੋਈ ਟਾਈਮ ਹੁੰਦਾ ਗਾ ਕਿ ਵੀ।
ਲਾ ਪਾ ਦੇ।
ਠੀਕ ਹੈ ਜੀ।
ਹਾਂ, ਟਾਈਮ
ਤੁਸੀਂ ਵੀ ਦੱਸੋ, ਤਾਂ ਤੁਹਾਨੂੰ ਦੱਸਤਾ ਹੁਣ।
ਯਾਰ, ਅਸੀਂ ਤਾਂ ਦੱਸੀ ਜਾਂਦੇ ਨੇ, ਬੰਦੇ ਸਾਡੇ ਸਾਰੇ ਦੱਸ ਗਏ।
ਉਹ ਸਾਰਾ ਦਾ ਮੁੱਲ ਆ ਕੇ ਤੈਨੂੰ ਹੈਗਾ, ਇਹ ਆਖਰੀ ਬੰਦਾ ਹੈ ਦਾ ਬਹੁਤ।
44 ਦੇ ਦੇ ਚੱਲ।
44 ਕਿੰਨਾ ਹੁੰਦਾ?
4 ਤੇ 40।
ਹਾਂ।
ਅੱਛਾ। ਮੈਨੂੰ ਤਾਂ ਲੱਗਦਾ ਇਹ ਰਹਿਣ ਦੇ, ਕਾਹਨੂੰ ਇਹ ਓਤ ਮੁਕੱਦਮਾ ਗੱਲ ਨਾ ਪਾ ਆਪਣੀ।
ਅੱਛਾ। ਇਹਦਾ
ਸਾਰੀ ਉਮਰ ਖਿੱਚੇ ਫਿਰੀ ਜਾਵਾਂਗੇ।
ਨਹੀਂ ਯਾਰ ਬਾਈ, ਉੱਚਾ ਥੱਲੇ ਕਰ ਲਾ, ਇਹ ਬੱਕਰੀ ਵੇਚਣੀ ਐ।
ਸਹੀ ਗੱਲ ਆ।
ਹੁਣ ਤੇਰਾ ਕਿਰਾਇਆ ਵਿਕਦਾ ਹੁਣ ਤੇਰਾ।
ਮੈਚ ਚ ਆ ਜਾ ਤੂੰ ਵੀ, ਮੈਚ ਚ ਆ ਜਾ।
ਚੱਲ ਤੂੰ ਦੱਸ ਤਾਂ ਸਹੀ ਕਿੰਨਾ।
ਖਾਲੀ ਲੈਣੀ ਹੈ ਦੋਏ ਜਣੇ ਨੇ। ਰੋਟੀ ਢਿੱਡ ਦੇ ਮਾਰੇ ਫਿਰਦੇ ਆ। 1000 ਦੀ ਗੁੱਟੀ ਤੇਥੋਂ ਲਵਾਂਗੇ ਅਸੀਂ।
ਹਾਂ, ਸਿੱਧੀ ਲੈਣੀ ਆ ਕਹਿ ਕੇ।
ਘੱਟ ਵੇਚੀ, ਵੱਧ ਵੇਚੀ, ਨਹੀਂ ਵੇਚਣੀ ਨਾ ਵੇਚੀ, ਮਰਜ਼ੀ ਤੇਰੀ ਹੈ, ਸਾਡੀ ਨਹੀਂ।
ਸਵਾਦ ਦੀ ਗੱਲ ਹੈ।
ਠੀਕ ਹੈ ਗੱਲ? ਪਹਿਲਾਂ ਕਹਿ ਕੇ ਵੀ ਸਾਡਾ ਖਾੜਾ ਤਾਂ ਉੱਚਾ ਹੀ ਹੈ।
ਹਾਂ।
ਲਵਾ ਨਾ ਲਵਾ, ਨਹੀਂ ਚੱਕ ਕੇ ਕੰਬਲੀ ਪੂਰੀ ਉੱਥੇ ਜਾ ਬੈਠਾਂਗੇ।
ਲੋਈ ਕਾਲੀ ਹੈਗੀ।
ਕੱਲ ਹਨੂਮਾਨਗੜ੍ਹ ਰੋਡ ਵਾਲੀ ਤੋਂ ਮੈਂ ਰਾਤੋਂ ਰਾਤ ਆਇਆ ਧਨੌਲੇ ਤੋਂ।
ਦੋਨੇ ਇਕੱਠੀ ਪੈ ਜਾਣੇ ਤਾਂ।
ਲੋਕ ਕਹਿੰਦੇ ਨੇ ਕਮਾਈ ਕਰਦੇ ਨੇ, ਕਮਾਈ ਵੀ ਕਰਦੇ ਆ ਅਸੀਂ, ਕਰਦੇ ਆ ਕਿਸੇ ਢੰਗ ਨਾਲ, ਠੀਕ ਹੈ।
ਹਾਂ, ਦੋਨੇ ਇਕੱਠੀ ਪੈਂਦੇ ਆ।
ਕਹਿੰਦਾ ਜੇ ਨੱਚਣ ਲੱਗੀ ਤਾਂ ਘੁੰਡ ਕਾਹਦਾ, ਤਾਂ ਸੰਗ ਕਾਹਦੀ, ਜਿਹਦੀ ਉਤਰ ਗਈ ਲੋਈ ਉਹਦਾ ਕੀ ਕਰੂਗਾ ਕੋਈ।
ਕੋਈ।
ਠੀਕ ਹੈ, ਸਾਡੀ ਤਾਂ ਹੁਣ ਉਤਰੀ ਪਈ ਓ ਹੈ, ਸਾਡਾ ਕੀ ਕਰੂਗਾ ਕੋਈ।
ਹਾਂ।
ਅਸੀਂ ਤਾਂ ਹੁਣ ਬਾਈ 2 ਰੁਪਏ ਕਮਾਉਨੇ ਆ, ਘਰ ਬਾਰ ਛੱਡੀ ਫਿਰਦੇ ਆ, ਬੱਕਰੀਆਂ ਛੱਡਤੀਆਂ, ਜਵਾਕ ਛੱਡਤੇ।
ਚੱਲ ਨਿਬੇੜ ਲਾ, ਨਿਬੇੜ ਛੋਟੇ ਭਾਈ, ਨਿਬੇੜ।
ਘਰ 40 40 ਬੱਕਰੇ ਖੜੀਆਂ ਨੇ।
ਚੱਲ ਇੰਨਾ ਨਾ ਦੱਸ ਨਾ ਲੈ।
ਹਾਂ, ਚੱਲ ਕੋਈ ਨੀ, ਕੋਈ ਨੀ, ਕੋਈ ਨੀ।
ਹਾਂ,
ਦੇ ਬੱਕਰੀ ਹੁਣ।
ਛੋਟੇ ਵੀਰ, ਬੱਕਰੀ ਦੇ ਦੇਣਾ ਤੇਰੀ ਆ, ਵੇਚਦੇ ਆ।
ਦੱਸੋ ਜੀ।
ਬਹੁਤੀਆਂ ਗੱਲਾਂ ਨਾ ਕਰੀ, ਠੀਕ ਹੈ। ਲੈਣਾ ਵਾਲਾ ਲੈ ਜੂ, ਰਹਿਣਾ ਵਾਲਾ ਰਹਿ ਜੂ।
ਉਹਦਾ ਹੱਥ ਕਰ ਇੱਥੋਂ ਖੋਹਦੇ ਨਹੀਂ ਐ ਕਿਉਂ ਖਾਉਂਦਾ ਐ ਨਾ ਕੰਮ।
ਚਲੋ ਬਾਈ।
ਆ ਪੰਚਾਇਤ ਖੜੀ ਆ, ਤੈਨੂੰ ਅਸੀਂ ਧੱਕੇ ਨਾਲ ਨਹੀਂ ਮਾਰ ਕੇ ਖੀਰ ਖਵਾਉਣੀ।
ਅੱਛਾ, ਮੈਂ ਆਵਾਂ।
ਚੰਗੀ ਲੱਗੇ ਖਾ ਲਈ ਠੰਡੀ ਕਰਕੇ, ਮਿੱਠਾ ਨਾ ਹੋਇਆ ਫਿੱਕੀ ਹੋਈ ਛੱਡ ਦੀ। ਉਹਨਾਂ ਕਰ ਪੂਰੀ 30,000 ਦੀ ਬੱਕਰੀ ਦੇ।
ਉਹ ਦੇ ਦੇ ਪੁੱਤ।
ਕੱਚੀਆਂ ਸੱਟਾਂ ਨਹੀਂ ਲਾਈਆਂ।
ਫੜਾ ਦੇ।
ਮੁੰਡਿਆ, ਮੰਨ ਲੈ ਗੱਲ, ਕੋਈ ਮੌਕਾ ਹੁੰਦਾ ਹੈ।
ਬੱਕਰੀ ਦੇ।
ਇੱਕ ਗੱਲ ਦੱਸ ਬਈ, ਚੁੰਨੀ ਬਿਨਾ ਨਾਰ ਕਿਵੇਂ ਸਜੂ?
ਨਹੀਂ।
ਹਾਂ।
1000 ਰੁਪਏ ਤਾਂ ਇਹ ਲਊਗਾ।
ਉਹ ਲੈਣੀ ਲੈਣਾ।
ਉਹਦਾ ਲੈਣੀ ਲੈਣਾ ਕਹਿ ਕੇ ਲੈਣਾ ਬਾਈ।
ਇਹ ਤੋਂ ਬਿਨਾ ਇਹ ਦੁੱਧ ਕਿਵੇਂ ਦਊਗੀ?
ਇਹਦਾ ਬੱਚਾ ਨਾਲ ਹੀ ਹੋ ਰਿਹਾ ਇਹਦਾ ਨਾਲ ਹੀ ਹੋ।
ਤਾਂ ਦਊਗੀ।
ਜਿੱਧਰ ਜਾਊ ਸਾਹਿਬ ਦੀ ਲੋਈ, ਉੱਥੇ ਜਾਊ ਡੰਡਾ ਝੋਲੀ।
ਫੜਾ ਦੇ।
ਇਹਦਾ ਬਾਈ ਦੇਖਾ ਅਸੀਂ 1000 ਬਿਨਾਂ ਤੇਰੀ ਭੱਟ ਵੀ ਨਾਲ ਜਾਊਗੀ।
ਚੰਗਾ ਰਹੇਗਾ, ਮੈਂ ਜਾਣਾ ਹੁਣ।
ਠੀਕ ਆ ਸਾਹਿਬ, ਫੜਾ ਦੇ।
ਇੱਕ ਸੱਟ ਦੱਸ ਦੇ ਮੈਨੂੰ ਵੀ ਇਦੋਂ ਘੱਟ ਵੇਚਣੀ ਨੀ। ਮਿੱਤਰ ਹੈ ਵੀ ਸਾਡਾ ਦੁਸ਼ਮਣ ਨਹੀਂ ਤੂੰ, ਉਹ ਵੀ ਸਾਡਾ ਮਿੱਤਰ ਹੀ ਹੈ।
ਬਹੁਤ ਲੱਗ ਗਿਆ।
ਹਰ ਉਹ ਨਰੈਣ ਤੂੰ ਦੋ ਇੱਕ ਯਾਰ। ਪੰਚਾਇਤ ਫੈਸਲਾ ਉਹ ਹੁੰਦੀ ਹੈ ਜਿਹੜੀ ਅਸਲੀ ਕਰੇ। ਪਿੰਡ ਦਾ ਸਰਪੰਚ ਵੀ ਅਸਲੀ ਜਿਹੜੇ ਕੰਮ ਕਰੇ ਉਹ ਹੁੰਦਾ ਹੈ।
ਹਾਂ।
ਇਹਨੂੰ ਕੋਈ ਨਹੀਂ ਲੈਂਦਾ ਫਿਰ।
ਨਹੀਂ ਤਾਂ 14,000 ਹੀ ਕਹਿਣਾ ਸੀ।
ਕਿਹੜੇ 14 ਲੈ ਲੈ?
ਬਾਰੀ।
3500 ਮੱਗਰ ਚੋਂ।
3500।
ਮੱਗਰ ਮਾਲਾ।
ਆਏ ਬੱਗਾ ਖੜਾ ਮਗਰ ਆ ਬੱਗਾ।
ਆ ਬੱਗਾ।
ਓਏ ਆ ਬੱਗਾ।
ਆ ਬੱਗਾ।
ਹਾਂ, ਕੀ ਕਰੀਏ?
ਉਹ ਦੇ ਦੇ। ਛੋਟੇ ਭਾਈ।
ਹਾਂ, ਕੀ ਕਰੀਏ?
ਫੜਾ ਦੇ।
40 ਬਸ ਲਾਸਟ ਆਈ, 40 ਤੋਂ ਘੱਟ ਨਹੀਂ।
ਬੌਲਾ ਨਾ ਹੋ ਕੇ ਰਹਿ ਜੀ, ਬੱਕਰੀ ਕਿਸੇ ਨੇ ਨਹੀਂ ਪੁੱਛਣੀ।
ਨਹੀਂ, ਰਹਿਣ ਦੋ। ਕੋਈ ਗੱਲ ਨਹੀਂ।
ਬਾਈ ਮੁੱਲ ਬੱਗੇ ਬਹੁਤ ਲੱਗੀ ਜਾਂਦਾ ਹੈ।
ਉਹਨਾਂ ਦੇ ਬਿਨਾਂ ਪੁੱਛੇ ਨਹੀਂ ਚੱਕਦੀ ਮੈਂ ਬੰਦੇ ਦੇ ਵਿਚਾਰੇ ਦੇ ਆ ਖੜਾ ਹੈ।
ਬੱਕਰੀ ਦੀ ਆ ਤਾਂ ਲੱਗ ਰਿਹਾ।
ਪੁੱਛਿਆ ਵੀ ਨਹੀਂ ਅਗਲਾ ਮਨ ਮਨੇ ਉਹ ਕਹਿੰਦਾ ਸੀ ਨਹੀਂ ਲੈਣੀ, ਤੂੰ ਮੇਰਾ ਪਹੁੰਚਾ ਫੜ ਦਿੰਦਾ, ਬੱਕਰੀ ਮੇਰੇ ਗਲ ਪੈ ਜਾਂਦੀ। ਸਾਨੂੰ ਇਹ ਉਹ ਮੁਕੱਦਮਾ ਸਹੇੜਨਾ ਪੈਂਦਾ ਜੇ ਅੱਧੋ ਅੱਧ ਕਰਨਾ ਪੈਂਦਾ।
ਹਾਂ।
ਚੱਲ ਨਿਬੇੜ ਨਿਬੇੜ ਛੋਟਾ ਭਾਈ ਦੇ।
ਬਸ 40 ਦੱਸਤਾ ਜੀ ਫਿਰ ਉਹਨੇ।
ਯਾਰ ਐ ਕਰਕੇ ਆ ਯਾਰ, ਐ ਕਰਕੇ ਛੱਡ ਦੇ ਬੱਕਰੀ, ਛੱਡ ਦੇ, ਇਹ ਕਿਤੇ ਨਹੀਂ ਜਾਂਦੀ।
ਠੀਕ ਆ।
ਤੋਰਾਂਗੇ ਗੱਦ ਟੱਲ ਗਧੇ ਦੇ ਪਾ ਕੇ।
ਠੀਕ ਆ ਫਿਰ।
ਜਾਂ ਕੋਈ ਲੈ ਜੂਗਾ ਜਾਂ ਬਸ ਉੱਥੇ ਹੀ ਰਹਿ ਜੂਗੀ।
ਬਸ ਜੇ ਇਹਨੂੰ ਕਾਲੀ ਕਰਕੇ ਛੱਡੇ ਦਵਾਂਗੇ ਅਸੀਂ, ਮਾੜੀ ਜੀ ਸੂਈ ਤਾਂ ਮਾਰ ਕੇ ਉੱਥੇ ਛੱਡ ਦਾਂਗੇ। ਸਾਨੂੰ ਜਮੀ ਕੱਸ ਕੱਸ ਦਾਂਗੇ ਅਸੀਂ, ਜਮੀ ਕੱਸ ਦਾਂਗੇ ਇਹਨੂੰ ਲਿਆ ਵੇਖੀਏ।
ਇੱਕ ਬੰਨ ਕੇ ਖੜ ਜੂਗੀ।
ਮੰਨਣੀ ਵੀ ਹੈਗੀ ਜ਼ਰੂਰੀ ਹੈ।
ਪਹਿਲਾਂ ਪਠਾਈ ਗੱਲ ਕਰਾਂ ਤੂੰ ਕੀ ਕਹਿੰਦਾ ਸਿੱਧਾ।
ਉਹਨਾਂ ਦੀਆਂ ਬਾਜਾਂ ਸੁਣ ਕੇ ਕਰਿਆ ਮੈਂ ਵੀ ਬਾਜਾਂ ਕਿਹੜੇ ਕਿਹੜੇ ਬਾਜੇ ਦੀਆਂ ਕਿੱਥੇ ਵੱਜ ਗਈਆਂ।
ਬੰਦੇ ਲਾ ਕੇ ਦੀ।
ਬਾਜਾਂ ਹੋ ਰਹੀਆਂ ਦੀਆਂ ਨਾ ਡੋਡੀ ਬਾਜ ਪੈ ਰਹੀ ਸੀ।
ਪਾਲਾ ਦਰਸ਼ਨ ਨਾਲ ਬੱਕਰਾ ਹੈ।
ਕੀ ਮੰਗਿਆ ਬਾਈ ਨੇ? 40।
ਪਿੱਛੇ ਨੂੰ ਹੋ ਜਾ ਬਈ ਮਾੜਾ ਜਿਹਾ।
ਇਹਦੇ ਲੱਗਿਆ ਸੀ ਬਾਈ ਪਹਿਲਾਂ 25, 26, 27, 28, 26, ਪੂਰਾ 30 ਠੋਕਤਾ ਮੈਂ ਤਾਂ।
25,
ਪਹਿਲੇ ਤੂੰ ਲੈ ਰਿਹਾ।
ਮੈਂ ਨਹੀਂ ਲੈਂਦਾ।
ਉਹ ਬਾਈ ਆ ਬਾਈ ਲੈਂਦਾ।
ਨਹੀਂ ਲੈਂਦਾ ਕੌਣ? ਬਾਈ ਲੈ ਆ ਸਰਦਾਰ।
ਬਾਈ ਦੀ ਬੱਕਰੀ ਬੱਕਰੀ ਲੈ ਕੇ ਆਉ ਰਿਹਾ।
ਓਏ ਇਹੀ ਲੈਂਦਾ ਨੇ।
ਉਹ ਬਾਈ ਲੈ ਰਿਹਾ।
ਇਹਨਾਂ ਨੂੰ ਆਧਾਰ ਕਾਰਡ।
30,000 ਰੁਪਇਆ ਲੱਗ ਗਿਆ।
ਓਏ ਆ ਬਈ
ਲੱਗੇ ਰਹੀ ਓਏ।
ਚੌੜੇ ਹੋ ਜੋ ਹੱਥ ਬੰਨ ਕੇ ਬੇਨਤੀ।
ਹੁਣ ਕੀ ਕਹਿੰਦੇ?
ਆ ਮਾਰ ਪਿੱਛੇ ਆ ਜਾ।
ਓ ਬਾਈ ਹੱਥ ਇਹਨਾਂ ਨੂੰ ਗੈਲ ਹਟਾ, ਲਕੀਰ ਕੱਢ ਦੇ, ਲਕੀਰ ਕੱਢ ਦੇ।
ਆ ਹਟ ਜਾ ਪਰੇ।
ਓਏ ਗੈਲ ਹਟਾ, ਲਕੀਰ ਹੋਰ ਕੱਢ ਜਾ,
ਪਿੱਛੇ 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 ਜਾ।
ਲਓ ਜੀ ਵੀਰ ਜੀ,
ਲਕੀਰ ਕੱਢਣ ਦੇ।
ਪਿੱਛੇ
ਹਾਂ ਬਾਈ ਕੀ ਕਹਿੰਦਾ
ਬੱਕਰੀ ਦੇਖ ਸਕਦੇ ਹੋ ਤੁਸੀਂ।
ਪਿੱਛੇ।
ਹੈ? ਕੌਣ ਲਾਉਂਦਾ? ਕੌਣ ਹੈ ਉਹ?
ਛੇਕਾ ਨਾ ਲਵਾ ਬਾਈ ਬੱਕਰੀ ਨੂੰ।
ਲੈਂਦਾ ਬੋਲੀ ਕਰਾ ਲਾ ਫਿਰ।
ਉਹ ਅਸੀਂ ਪੈਸੇ ਪੂਰੇ ਮੰਗੇ ਨੇ ਬਾਈ, ਵੱਧ ਨਹੀਂ ਮੰਗੇ ਕੋਈ।
ਕਿਹੜਾ ਲੈਂਦਾ ਤੂੰ?
ਪੈਸੇ ਨਹੀਂ ਮੰਗੇ, ਸਹੀ
40 ਹੁਣ ਤੈਨੂੰ ਜਾਇਜ਼ ਜਾਇਜ਼ ਦੱਸ।
ਓ ਖੜ ਜਾ ਬਾਈ, ਖੜ ਜਾ ਬਾਈ। ਕਿਹੜਾ ਲੈਂਦਾ ਵੀਰੇ?
ਬਾਈ।
ਬਈ ਇੱਕ ਗੱਲ ਸੁਣ ਲਓ, ਜਿਹੜਾ ਅੱਟ ਲੈ ਕੇ ਗਿਆ ਹੈ, ਬੱਕਰੀ ਐਸੀ ਤੈਸੀ ਮਰਾਵੇ, ਜੇ ਐ ਬੋਲੀ ਦਿੰਦਾ ਸੀ ਵਿਕਣ ਨਹੀਂ ਦੇਣੀ।
ਪਤਾ ਕਿ ਸੌਦੇ ਦੇ ਉੱਤੇ ਸੌਦਾ ਨਹੀਂ ਕਰਨਾ ਚਾਹੀਦਾ। ਮਾੜੀ ਗੱਲ ਆ ਯਾਰ, ਸੌਦੇ
ਮੈਂ ਗਲਤ ਗੱਲ ਹੈ ਤਾਂ ਸੌਦੇ ਚੱਲਦੇ
ਪਕੜੀ ਯਾਰ।
ਜਿਹਦਾ ਸੌਦਾ ਚੱਲ ਰਿਹਾ ਹੈ, ਸਾਰੀ ਵੋਟ ਮੇਰੇ ਨਾਲ ਹੈ।
ਚ ਲੈ ਗਿਆ ਉਹ। ਹਾਂ ਹਾਂ, ਤੇਰੇ ਨਾਲ।
ਇਹ ਸਰਦਾਰ ਦਾ ਸੌਦਾ ਚੱਲਦਾ ਹੈ, ਵਿੱਚ ਵਿਚਾਲੇ ਬੋਲਣਾ ਮਾੜੀ ਗੱਲ ਹੈ।
ਐ ਕੋਈ ਹੋਰ ਥੋੜੀ ਕਰ ਸਕਦਾ। ਉਹ ਐ ਉਹ ਫਿਰ ਕਹਿੰਦਾ 35 ਆ, ਕਹਿੰਦਾ
ਹਾਂ, ਉਹ ਸਰਪੰਚ ਨੂੰ ਨਾਲ ਲੈ
ਬੱਕਰੀ ਖਰਾਬ
ਵੀ ਉਹ
ਕੇ ਆ ਗਿਆ।
ਨਾ ਕਰੋ, ਲੈਣੀ ਆ ਫੜੋ ਲੈ ਜਾਓ।
ਭਾਈ ਬੋਲੀਓ ਕਰ ਲਓ ਫਿਰ ਚਾਹੇ।
ਫਿਰ ਐ ਕਰਦੇ ਹੋ ਤਾਂ ਬੋਲੀ ਦੇ ਦਿਓ ਵੀਰੇ, ਐ ਪਰੇ ਹੋ ਕੇ ਛੋਟੇ ਵੀਰ ਤਾਂ ਸੌਦਾ
ਹਾਂ, ਬੋਲੀਓ ਦੇ ਲਓ ਫਿਰ।
ਇਹ ਤੇਰੀ ਗਲਤ ਹੈਗਾ ਵੀ ਹੋਰ ਗੱਲ।
ਇਹ ਤੇਰੀ ਵੀਰੇ ਗਲਤ ਹੈ ਗੱਲ ਛੋਟੇ ਵੀਰ। ਪਰਾਂ ਹੋ ਕੇ ਚੋਰੀਓਂ ਤਾਂ 35 ਕਹਤਾ ਇਹਨਾਂ ਨੂੰ। ਤੈਂ ਕਾਹਤੋਂ ਲਾਇਆ ਬਈ ਜਦ ਸਾਡਾ ਸੌਦਾ ਚੱਲਣ
ਫਿਰ ਚੀਜ਼ ਦੇਖ ਕੇ ਲਾਇਆ ਜੀ ਅਗਲੇ ਨੇ।
ਐ ਨਹੀਂ ਬਾਈ ਹੁੰਦਾ ਹੁੰਦਾ ਯਾਰ ਮੰਡੀ ਤੇ ਯਾਰ,
ਲੱਗ ਰਿਹਾ ਵੀਰੇ?
ਇਹ ਸੌਦੇ ਦੇ ਉੱਤੇ ਨਾ।
ਨਾ ਬੋਲੀ
ਇਹਦਾ ਰੂਲ ਦੇ ਗਲਤ ਆ ਗੱਲ ਆ।
ਇਹ ਗੱਲ ਪਤਾ ਇਹ ਨਹੀਂ ਗੱਲ
ਉਹ ਇਹਨੂੰ ਪਤਾ ਨਹੀਂ। ਇਹ ਨਹੀਂ।
ਨਹੀਂ ਨਹੀਂ, ਗਲਤ ਆ, ਗਲਤ ਆ, ਜਿਹੜੀ ਗੱਲ ਗਲਤ ਆ, ਗਲਤ ਆ ਯਾਰ।
ਸਰਕਾਰ ਹੋ ਯਾਰ ਉਹਦਾ ਉਹ ਭੱਗ ਗਿਆ ਬੰਦਾ ਵਿਚਾਰਾ ਆਪਣੇ ਕਰਿਓ ਕੋਈ ਨਾ, ਤੂੰ ਵੀ ਸਾਡਾ ਮਿੱਤਰ ਹੈ, ਤੈਨੂੰ ਵੀ ਦਵਾ ਸਕਦੇ ਆ।
ਹਾਂ, ਫੇਰ ਲਾਓ।
ਉਹ ਯਾਰ ਜੇ ਤਾਂ ਉਹਦਾ ਸੌਦਾ ਚੱਲਦਾ।
ਯਾਰ ਐ ਬੋਲੀ ਥੋੜੀ ਦੇਵੇਂਗਾ ਤੂੰ
ਉਹ ਬੜੇ ਭਾਈ, ਐ ਨਹੀਂ ਹੁੰਦਾ ਯਾਰ, ਐ ਥੋੜੀ ਹੁਣ ਸੌਦਾ ਹੀ ਤੈਨੇ ਖਰਾਬ ਕਰਤਾ ਉਹਨਾਂ ਨੇ ਸਾਰਾ।
ਉਹ ਐਂ ਨੀ ਵੀਰੇ ਲਾ ਸਕਦੇ ਜੇ ਆ ਚੱਲਦੇ।
ਇਹ ਤਾਂ ਸਾਡਾ ਸੌਦਾ ਹੀ ਖਰਾਬ ਕਰ ਤੂੰ, ਸਾਨੂੰ ਬੱਕਰੀ ਕਿਵੇਂ ਦੇਊਗਾ ਅਗਲਾ?
ਹਾਂ,
ਹਾਂ।
ਅਸੀਂ ਤਾਂ ਕਹਿੰਦੇ ਇਹਦੇ ਨਾਲ ਦਾ ਬੰਦਾ ਰਹਿ ਕਰਨ ਗਿਆ।
ਇਹਨੇ ਨਾ ਕਹਿਤਾ ਜੂਨੀ ਹੋਈ ਕਿੱਡੇ ਕਿੱਡੇ ਵਪਾਰੀ ਨੇ, ਇਹਨੇ ਨਾ ਕਹਿਤਾ
ਐ ਨਹੀਂ ਹੁੰਦਾ ਯਾਰ ਬਾਈ, ਇਹਦਾ ਸੌਦਾ ਤੈਨੇ ਖਰਾਬ ਕਰਕੇ ਧਰਤਾ ਯਾਰ।
ਮੈਂ ਪਰਾਂ ਲੈ ਜਾ ਕੇ ਕਹਤਾ 35 ਦਿੰਨਾ ਮੈਂ।
ਤੁਸੀਂ ਹੁਣ ਪੁੱਛੋ ਜਾ ਕੇ ਕਹਿੰਦਾ।
ਚਲੋ ਠੀਕ ਹੈ, ਛੱਡ ਦੋ ਫਿਰ।
ਠੀਕ ਆ।
ਛੱਡਣੀ ਨੀ ਬਾਈ ਜੀ, ਖੜ ਜਾਓ।
ਵਧੀਆ ਨਹੀਂ ਗੱਲ ਹੈਗੀ, ਇਹ ਤਾਂ ਸਾਡੇ ਸੌਦੇ
ਛੱਡਣੀ ਨੀ ਬੱਕਰੀ।
ਨਾ ਨਾ, ਵਧੀਆ।
ਤੋਂ ਖਰਾਬ ਕਰਤੀ ਬੱਕਰੀ।
ਉਸ ਨੂੰ ਦਬਾਓ 35।
ਰਾਜੂ।
ਹੁਣ ਇਹ 35 ਦੀ ਤੂੰ ਉਹਨੂੰ ਦਿੰਦਾ ਹੈ? ਦਿੰਦਾ ਨਹੀਂ।
ਹਾਂ।
ਬਸ ਨਿਬੜਿਆ ਕੰਮ, ਧੰਦਾ ਨਹੀਂ ਨਾ।
ਹੋਰ ਲਾਵਾਂ ਹੁਣ ਰੁਪਈਏ ਬਾਈ?
ਬਾਈ, ਐ ਨਹੀਂ ਹੁੰਦਾ ਯਾਰ, ਹੁਣ ਭੱਜਣਾ ਕੋਈ ਨਹੀਂ।
ਆ ਹੁਣ ਰੁਪਈਏ ਲਾਵਾਂ, ਭੱਜਣਾ ਹੁਣ ਲਵੇਂਗਾ ਬੱਕਰੀ?
ਹੁਣ ਰਾਜੂ, ਹੁਣ ਉਰੀ ਖੜਾ, ਸਾਈ ਲੈ ਪਹਿਲਾਂ ਉਹ ਤੋਂ।
ਇਹਦਾ ਤਾਂ ਕੁਛ ਬਣੇ ਜਾਂ ਸਾਡਾ ਵੀ ਬਣੇ।
ਉਹਦੀ ਸਾਈ ਦਾ ਫੜ ਲਾ ਉਹਦੀ।
ਸਾਈ ਫੜੋ ਤਾਂ ਰਾਜੂ।
ਇਹ ਸਾਈ ਆ ਉਹਦੇ ਵਾਲੀ ਸਾਈ ਸਰਦਾਰ ਵਾਲੀ ਫੜ ਕੇ ਰੱਖ
ਆ ਫੜ ਉਹਦੀ ਸਾਈ ਫੜ ਮੁੰਡੇ ਦੀ।
ਸਹੀ ਬੜਾ।
ਲੈ ਸਾਈ ਦੇ ਛੋਟੇ ਵੀਰ, ਤੂੰ ਕਿਹੜਾ ਸਾਡਾ ਦੁਸ਼ਮਣ ਹੈ?
ਲਿਆ ਵੀ ਸਾਈ ਦੇ ਬਾਈ।
ਤੂੰ ਵੀ ਸਾਨੂੰ ਤਾਂ ਉਨਾ ਹੀ ਹੈ, ਸਾਨੂੰ ਤਾਂ ਰੋਟੀ ਤੂੰ ਵੀ ਦੇ ਕੇ ਜਾਵੇਂਗਾ ਗਰੀਬਾਂ ਨੂੰ।
ਹਾਂ ਹਾਂ, ਸਾਈ ਦੇ। ਹਾਂ ਹਾਂ ਹਾਂ,
ਪਿੱਛੇ ਨੂੰ ਹਟਾ ਦੇ ਬਸ, ਯਾਰ
ਉਹ ਬਾਈ ਪਿੱਛੇ ਪਿੱਛੇ ਪਿੱਛੇ
ਪਿੱਛੇ ਨੂੰ ਹੋ ਜਾ ਮਾੜਾ ਜਿਹਾ, ਪਿੱਛੇ ਨੂੰ।
ਸਰਪੰਚਾ ਗੈਲ ਤੇ ਹਟਾ ਦੇ ਲੋਕਾਂ ਨੂੰ।
ਪਿੱਛੇ
ਅੜ ਜੋ ਬਾਈ ਗੱਲ ਹਟ।
ਲੈ ਬੱਕਰੀ ਛੋਟੇ ਭਾਈ ਗੱਲ ਸੁਣ ਲੈ ਮੇਰੀ,
ਪਿੱਛੇ।
ਹਾਂਜੀ ਹਾਂਜੀ।
ਬੱਕਰੀ ਵਿਕੂਗੀ ਤੇਰੀ, 1000 ਦੀ ਲਵਾਂਗੇ ਢੇਰੀ, ਸਿੱਧੀ ਗੱਲ ਹੈ।
ਉਹ
ਸੌਦਾ ਵੀਰੇ ਲਾ
ਪਿੱਛੇ ਨੂੰ ਲੈ
ਤਾਂ ਲੈਣਾ ਲੈਣਾ।
ਆਈ ਜੀ।
ਜਾ ਵੀਰੇ, 36,000 ਦੀ ਦੇਉਂ ਜੀ।
ਇਹ ਤੇਰੇ ਫੜਾ ਦੇ, ਫੜਾ ਫੜਾ ਦੇ, ਫੜਾ ਦੇ, ਫੜਾ ਦੇ,
ਠੀਕ ਆ ਬਾਈ ਓਏ।
ਫੜਾ ਦਿਓ।
ਠੀਕ ਆ ਬਾਈ।
ਏ
ਫੜਾ ਦੇ।
ਦੇ ਦੇ।
ਕੀ ਤੇਰਾ ਦਿਮਾਗ ਖਰਾਬ ਹੈ ਤੇਰਾ, ਤੇਰਾ ਦਿਮਾਗ
ਹਟ ਬੱਕਰੀ, ਹਟ ਹਟ
ਇਹ
ਖਰਾਬ ਹੈ ਤੇਰਾ।
ਬੱਕਰੀ, ਹਟ ਹਟ
ਉਹ ਬਾਈ।
ਹਟ ਹਟ ਨਾ ਵੀ ਆ
ਹਾਂ ਖੁਸ਼ ਹੈ?
ਲਓ ਜੀ ਵੀਰ ਜੀ,
ਫੜ
ਹਾਂ ਉਸੇ ਦੇ ਵਾਂਡੇ ਰਾਜੀ ਕਰਤੇ ਲੈ।
36,000 ਦਾ ਹੋ ਗਿਆ ਸੌਦਾ, ਰਾਜੂ ਨੇ ਕਰਾਤਾ।
ਲੈ ਜਾ।
ਲੈ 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 ਯਾਰ।
ਕਿਉਂ ਓਏ ਆਗੇ
37000 ਦੀ ਹੋ ਗਈ ਬਾਈ ਬੱਕਰੀ।
ਹਾਂ ਓਏ ਆ ਬਾਈ ਓਏ ਓ ਪੈਸੇ ਹਾਂ।
36000 ਦੀ।
37000 ਦੀ ਬਾਈ, 37000।
ਨਾ ਬੱਕਰੀ ਚਾਰ ਦਾ ਗਵਾਂ ਬੱਕਰੀ ਦਾ ਤਾਂ ਹੋ ਗਈ ਅੱਠ।
ਕਿਹੜਾ ਪਿੰਡ ਆ ਜੀ?
ਪੱਟ ਨਹੀਂ, ਬੱਕਰਾ ਹੈ ਪੱਟ।
ਸਹੁਰਿਆਂ ਦਾ, ਮੇਰਿਆਂ ਦਾ ਮੁੰਡਾ।
ਆ ਸਰਪੰਚ ਦੇ ਸਹੁਰਿਆਂ ਦਾ।
ਹਾਂ, ਸਹੁਰਿਆਂ ਦਾ ਹੋ।
ਆਹੋ।